ਜੋ ਵਰਲਡ ਓਵਰ ਡਾਟਾ ਹੈਗਾ, ਉਹ 'ਚ Global Burden of Diseases Study ਹੈ, ਜੋ ਕਿ ਹਰ ਦਸ ਸਾਲ ਬਾਅਦ ਹੁੰਦੀ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਕਰਵਾਈ ਜਾਂਦੀ ਹੈ, ਤਾਂ ਉਹਦੀਆਂ ਕਲੀਅਰ ਫਾਈਂਡਿੰਗਸ ਹੈ ਕਿ ਦੋ ਹਜ਼ਾਰ ਤੀਹ ਤੱਕ depression ਹੈ ਜਿਹੜੀ, ਉਹ ਡਿਸੇਬਿਲਿਟੀ ਦਾ ਸਭ ਤੋਂ ਵੱਡਾ ਕਾਰਨ ਹੋਏਗੀ ਦੁਨੀਆ ਦੇ ਵਿੱਚ। depression ਦੇ ਵਿੱਚ ਅ, ਇਸ ਦੇ ਇਲਾਵਾ ਐਂਗਜ਼ਾਇਟੀ ਡਿਸਆਰਡਰ ਹੈ, ਜਿਵੇਂ ਜਨਰਲਾਈਜ਼ਡ ਐਂਗਜ਼ਾਇਟੀ, ਘਬਰਾਹਟ ਦੀ ਬਿਮਾਰੀ, ਆਬਸੈਸਿਵ ਕੰਪਲਸਿਵ ਡਿਸਆਰਡਰ, ਜਿਹਦੇ ਵਿੱਚ ਵਾਰੀ-ਵਾਰੀ ਹੱਥ ਧੋਣ ਦੇ ਲੱਛਣ ਆਉਂਦੇ ਆ ਜਾਂ ਵਾਰੀ-ਵਾਰੀ ਕੁਝ ਚੈੱਕ ਕਰੀ ਜਾਣਾ, ਜਾਂ ਸਟ੍ਰੈਸ ਨਾਲ ਰਿਲੇਟਡ ਡਿਸਆਰਡਰਸ ਨੇ, ਉਹ ਵੀ ਪੰਦਰਾਂ ਤੋਂ ਵੀਹ ਪਰਸੈਂਟ ਲੋਕਾਂ ਨੂੰ ਕਦੇ ਨਾ ਕਦੇ ਜ਼ਰੂਰ ਹੁੰਦੇ ਨੇ। ਤੇ depression ਦੇ ਵਿੱਚ ਲੱਛਣ ਜਿਹੜੇ ਹੁੰਦੇ ਆ, ਮਨ ਉਦਾਸ ਰਹਿਣਾ, ਕਿਸੇ ਨਾਲ ਗੱਲ ਕਰਨ ਨੂੰ ਮਨ ਨਾ ਕਰਨਾ, ਕੰਮ ਕਰਨ ਨੂੰ ਮਨ ਨਾ ਕਰਨਾ, ਅ, ਨੀਂਦ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਭੁੱਖ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਨੈਗੇਟਿਵ ਥਾਟਸ, ਓਵਰ ਥਿੰਕਿੰਗ ਹੋ ਸਕਦੀ ਹੈ। ਮਨ ਦੇ ਵਿੱਚ ਜਦੋਂ depression ਬਹੁਤ ਜ਼ਿਆਦਾ ਵੱਧ ਜਾਵੇ, ਈਵਨ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੇ ਵਿਚਾਰ ਵੀ ਆ ਸਕਦੇ ਨੇ, ਸੁਸਾਈਡਲ ਆਈਡੀਆਜ਼ ਵੀ ਆ ਸਕਦੇ ਨੇ। ਲੇਕਿਨ ਪੰਜਾਬ ਦੇ ਵਿੱਚ ਇੱਕ ਬੜੀ ਇੰਪੋਰਟੈਂਟ ਫਾਈਂਡਿੰਗ ਨਿਕਲ ਕੇ ਆਈ ਸੀ ਜਦੋਂ ਨੈਸ਼ਨਲ ਮੈਂਟਲ ਹੈਲਥ ਸਰਵੇ ਹੋਇਆ ਸੀਗਾ, ਕਿ ਬਾਕੀ ਸਟੇਟਸ ਦੇ ਵਿੱਚ ਜੋ depression ਸੀ, ਉਹ ਸਭ ਤੋਂ ਜ਼ਿਆਦਾ ਕਾਮਨ ਸੀਗੀ ਚਾਲੀ ਟੂ ਉਣੰਜਾ ਇਅਰਸ ਏਜ ਗਰੁੱਪ ਦੇ ਵਿੱਚ, ਲੇਕਿਨ ਪੰਜਾਬ ਦੇ ਵਿੱਚ depression ਸਭ ਤੋਂ ਜ਼ਿਆਦਾ ਕਾਮਨ ਸੀਗੀ ਉਣੰਜਾ ਇਅਰਸ ਤੋਂ ਜ਼ਿਆਦਾ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਐਲਡਰਲੀ ਨੇ, right? So it was one of the surprising findings of National Mental Health Survey.
ਇਨਸਾਨੀ ਜੀਵਨ ਦੇ ਵਿੱਚ ਹਰ ਕੋਈ ਕਿਸੇ ਨਾ ਕਿਸੇ ਮੁਸ਼ਕਲ ਦੇ ਵਿੱਚ ਫਸਿਆ ਹੋਇਆ, ਖਾਸ ਤੌਰ ਦੇ ਉੱਪਰ ਦਵਾਈਆਂ ਦੀ ਮੁਸ਼ਕਲਾਂ ਦੇ ਵਿੱਚ। ਹਰ ਕੋਈ ਅੱਜ ਵਰਗ ਜਿਹੜਾ ਹੈ, ਉਹ ਇਹ ਦਵਾਈ ਦੇ ਉੱਪਰ ਟਿਕਿਆ ਹੋਇਆ। ਖਾਸ ਤੌਰ ਦੇ ਉੱਪਰ ਕਿਹੜੀ ਬਿਮਾਰੀ ਸਭ ਤੋਂ ਜ਼ਿਆਦਾ depression ਜਿਹੜਾ ਹੈ, ਮਾਨਸਿਕ ਤਣਾਅ ਜਿਹੜਾ ਹੈ, ਉਹ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਔਰ ਆਲ ਇੰਡੀਆ ਸਰਵੇ ਵੀ ਹੋਇਆ ਮੈਂਟਲ ਹੈਲਥ ਦਾ, ਉਸ ਦੇ ਵਿੱਚ ਵੀ ਡੇਟਾ ਜਦੋਂ ਸਾਹਮਣੇ ਨਿਕਲ ਕੇ ਆਇਆ ਤਾਂ ਉਹ ਹਿਲਾ ਦੇਣ ਵਾਲਾ ਹੈ, ਖਾਸ ਤੌਰ ਦੇ ਉੱਪਰ ਪੰਜਾਬ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਵਿੱਚ depression ਦਾ ਰੇਸ਼ੋ ਜਿਹੜਾ ਵੱਧ- ਅ, ਵੱਧ ਚੜ ਕੇ ਆਇਆ। ਤੇ ਇਸ ਨੂੰ ਲੈ ਕੇ ਅੱਜ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਡਾਕਟਰ ਰੋਹਿਤ ਸਾਡੇ ਨਾਲ ਮੌਜੂਦ ਨੇ, ਰਜਿੰਦਰਾ ਹਸਪਤਾਲ ਦੇ ਅ, ਡਾਕਟਰ ਨੇ, ਪ੍ਰੋਫੈਸਰ ਵੀ ਨੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ PTC
Thank you, thank you Daman ji. ਨਮਸਕਾਰ ਸਾਰੇ ਸ਼ਰੋਤਾਵਾਂ ਨੂੰ ਮੇਰਾ।
ਸਰ, depression ਜਿਵੇਂ ਕਿਹਾ ਕਿ ਆਲ ਇੰਡੀਆ ਦੇ ਵਿੱਚ ਮੈਂਟਲ ਹੈਲਥ ਦਾ ਸਰਵੇ ਵੀ ਹੋਇਆ, ਡੇਟਾ ਕੀ ਨਿਕਲ ਕੇ ਆਉਂਦਾ ਹੈ? ਰਜਿੰਦਰਾ ਹਸਪਤਾਲ ਮਾਲਵੇ ਦਾ ਵੱਡਾ ਹਸਪਤਾਲ ਹੈ, ਇਸ ਵਿੱਚ ਹੋਰ ਵੀ ਸੂਬਿਆਂ ਤੋਂ ਪੇਸ਼ੈਂਟ ਜਿਹੜੇ ਆਉਂਦੇ ਨੇ, ਤਾਂ ਕੀ ਸਥਿਤੀ ਹੈ ਇਸ ਵਕਤ ਜੋ ਮਾਨਸਿਕ ਤਣਾਅ ਦੇ ਤੁਹਾਡੇ ਕੋਲ ਜੋ ਆ ਰਹੇ ਪੇਸ਼ੈਂਟ?
ਜੇ ਆਪਾਂ ਅ, ਦਮਨ ਜੀ, ਡਾਟਾ ਦੀ ਗੱਲ ਕਰੀਏ ਤਾਂ ਜੋ ਵਰਲਡ ਓਵਰ ਡਾਟਾ ਹੈਗਾ, ਉਹ 'ਚ Global Burden of Diseases Study ਹੈ, ਜੋ ਕਿ ਹਰ ਦਸ ਸਾਲ ਬਾਅਦ ਹੁੰਦੀ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਕਰਵਾਈ ਜਾਂਦੀ ਹੈ, ਤਾਂ ਉਹਦੀਆਂ ਕਲੀਅਰ ਫਾਈਂਡਿੰਗਸ ਹੈ ਕਿ ਦੋ ਹਜ਼ਾਰ ਤੀਹ ਤੱਕ depression ਹੈ ਜਿਹੜੀ, ਉਹ ਡਿਸੇਬਿਲਿਟੀ ਦਾ ਸਭ ਤੋਂ ਵੱਡਾ ਕਾਰਨ ਹੋਏਗੀ ਦੁਨੀਆ ਦੇ ਵਿੱਚ। ਇਹ ਇੰਨੀ ਜ਼ਿਆਦਾ ਵੱਧ ਰਹੀ ਹੈ। ਉਵੇਂ ਹੀ ਵਰਲਡ ਮੈਂਟਲ ਹੈਲਥ ਸਰਵੇਜ਼ ਹੋਏ ਹੈ ਤੇ ਨੈਸ਼ਨਲ ਮੈਂਟਲ ਹੈਲਥ ਸਰਵੇ ਜਿਹੜਾ ਇੰਡੀਆ ਦਾ ਸੀਗਾ, ਜਿਹੜਾ ਕਿ ਬਾਰਾਂ ਸਟੇਟਸ ਦੇ ਵਿੱਚ ਹੋਇਆ ਸੀ, ਹੁਣ ਬਾਕੀ ਸਟੇਟਸ ਦੇ ਵਿੱਚ ਵੀ ਹੋ ਰਿਹਾ, ਪੰਜਾਬ ਦੇ ਵਿੱਚ ਵੀ ਹੋਇਆ ਸੀ। ਉਹਦੇ ਵਿੱਚ ਬੜੀਆਂ ਕਲੀਅਰ ਫਾਈਂਡਿੰਗ ਸੀਗੀਆਂ ਕਿ ਸੌ ਚੋਂ ਤਕਰੀਬਨ ਪੰਦਰਾਂ ਤੋਂ ਵੀਹ ਅ, ਅ, ਲੋਕਾਂ ਨੂੰ, ਅ, ਜਿਨ੍ਹਾਂ ਚੋਂ ਤੁਸੀਂ ਮੈਂ ਵੀ ਸ਼ਾਮਿਲ ਹਾਂ, ਲਾਈਫ ਦੇ ਵਿੱਚ ਕਦੇ ਨਾ ਕਦੇ depression ਜ਼ਰੂਰ ਹੁੰਦੀ ਹੈ। depression ਦੇ ਵਿੱਚ ਅ, ਇਸ ਦੇ ਇਲਾਵਾ ਐਂਗਜ਼ਾਇਟੀ ਡਿਸਆਰਡਰ ਹੈ, ਜਿਵੇਂ ਜਨਰਲਾਈਜ਼ਡ ਐਂਗਜ਼ਾਇਟੀ, ਘਬਰਾਹਟ ਦੀ ਬਿਮਾਰੀ, ਆਬਸੈਸਿਵ ਕੰਪਲਸਿਵ ਡਿਸਆਰਡਰ, ਜਿਹਦੇ ਵਿੱਚ ਵਾਰੀ-ਵਾਰੀ ਹੱਥ ਧੋਣ ਦੇ ਲੱਛਣ ਆਉਂਦੇ ਆ ਜਾਂ ਵਾਰੀ-ਵਾਰੀ ਕੁਝ ਚੈੱਕ ਕਰੀ ਜਾਣਾ, ਜਾਂ ਸਟ੍ਰੈਸ ਨਾਲ ਰਿਲੇਟਡ ਡਿਸਆਰਡਰਸ ਨੇ, ਉਹ ਵੀ ਪੰਦਰਾਂ ਤੋਂ ਵੀਹ ਪਰਸੈਂਟ ਲੋਕਾਂ ਨੂੰ ਕਦੇ ਨਾ ਕਦੇ ਜ਼ਰੂਰ ਹੁੰਦੇ ਨੇ। ਤੇ depression ਦੇ ਵਿੱਚ ਲੱਛਣ ਜਿਹੜੇ ਹੁੰਦੇ ਆ, ਮਨ ਉਦਾਸ ਰਹਿਣਾ, ਕਿਸੇ ਨਾਲ ਗੱਲ ਕਰਨ ਨੂੰ ਮਨ ਨਾ ਕਰਨਾ, ਕੰਮ ਕਰਨ ਨੂੰ ਮਨ ਨਾ ਕਰਨਾ, ਅ, ਨੀਂਦ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਭੁੱਖ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਨੈਗੇਟਿਵ ਥਾਟਸ, ਓਵਰ ਥਿੰਕਿੰਗ ਹੋ ਸਕਦੀ ਹੈ। ਮਨ ਦੇ ਵਿੱਚ ਜਦੋਂ depression ਬਹੁਤ ਜ਼ਿਆਦਾ ਵੱਧ ਜਾਵੇ, ਈਵਨ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੇ ਵਿਚਾਰ ਵੀ ਆ ਸਕਦੇ ਨੇ, ਸੁਸਾਈਡਲ ਆਈਡੀਆਜ਼ ਵੀ ਆ ਸਕਦੇ ਨੇ, ਰਾਈਟ? ਤੇ ਮੇਰੀ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਸਿੰਪਟਮਸ ਆ ਰਹੇ ਨੇ ਤਾਂ ਉਹਨਾਂ ਨੂੰ ਇਗਨੋਰ ਨਾ ਕੀ- ਅਹ ਕੀਤਾ ਜਾਵੇ ਤੇ ਇਮੀਡੀਏਟਲੀ ਕਿਸੇ ਨਾ ਕਿਸੇ ਸਾਈਕੀਆਟ੍ਰਿਸਟ ਨੂੰ, ਚਾਹੇ ਗਵਰਨਮੈਂਟ ਸੈਕਟਰ ਦੇ ਵਿੱਚ ਚਾਹੇ ਪ੍ਰਾਈਵੇਟ ਸੈਕਟਰ ਦੇ ਵਿੱਚ, ਕੰਟੈਕਟ ਕੀਤਾ ਜਾਵੇ, ਕਿਉਂਕਿ ਇਸ ਦਾ ਇਲਾਜ ਵੀ ਪੋਸੀਬਲ ਹੁੰਦਾ ਹੈ।
ਸਰ, ਜੋ ਡੇਟਾ ਹੈ ਉਹ ਕਿੰਨਾ ਕੁ ਆ ਰਿਹਾ? ਜਦੋਂ ਆਪਾਂ ਆંકੜਿਆਂ ਦਾ ਜ਼ਿਕਰ ਕਰਦੇ ਹਾਂ, ਜਦੋਂ ਮੈਂਟਲ ਹੈਲਥ ਦਾ ਇਹ ਵਰਲਡ ਆਲ ਓਵਰ ਵਰਲਡ ਦੇ ਵਿੱਚ ਵੀ ਹੋਇਆ, ਨੈਸ਼ਨਲ ਲੈਵਲ ਤੇ ਵੀ ਹੋਇਆ, ਪੰਜਾਬ ਦਾ ਸਟੇਟਸ ਕੀ ਨਿਕਲ ਕੇ ਸਾਹਮਣੇ ਆਇਆ? ਪੰਜਾਬ ਦੇ ਵਿੱਚ ਕਿੰਨੇ ਕੁ ਪਰਸੈਂਟੇਜ ਸੀਗੇ ਜੋ ਡਿਪਰੈਸਡ ਸੀਗੇ?
ਓਵਰਆਲ ਜਿਹੜੀ ਪ੍ਰੈਵਲੈਂਸ ਸੀਗੀ ਉਹ ਤਾਂ ਸੇਮ ਸੀਗੀ, ਲਾਈਕ let's ਸੇ ਕਿ ਇੰਡੀਆ ਦੇ ਵਿੱਚ ਬਾਕੀ ਸਟੇਟਸ ਦੇ ਵਿੱਚ ਵੀ ਆਲਮੋਸਟ ਇੰਨੀ ਕੁ ਸੀਗੀ, ਪੰਦਰਾਂ ਤੋਂ ਵੀਹ ਪਰਸੈਂਟ। ਲੇਕਿਨ ਪੰਜਾਬ ਦੇ ਵਿੱਚ ਇੱਕ ਬੜੀ ਇੰਪੋਰਟੈਂਟ ਫਾਈਂਡਿੰਗ ਨਿਕਲ ਕੇ ਆਈ ਸੀ ਜਦੋਂ ਨੈਸ਼ਨਲ ਮੈਂਟਲ ਹੈਲਥ ਸਰਵੇ ਹੋਇਆ ਸੀਗਾ ਕਿ ਬਾਕੀ ਸਟੇਟਸ ਦੇ ਵਿੱਚ ਜੋ depression ਸੀ ਉਹ ਸਭ ਤੋਂ ਜ਼ਿਆਦਾ ਕਾਮਨ ਸੀਗੀ forty to fifty nine years age group ਦੇ ਵਿੱਚ, ਲੇਕਿਨ ਪੰਜਾਬ ਦੇ ਵਿੱਚ depression ਸਭ ਤੋਂ ਜ਼ਿਆਦਾ ਕਾਮਨ ਸੀਗੀ ਉਣੰਜਾ ਇਅਰਸ ਤੋਂ ਜ਼ਿਆਦਾ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਐਲਡਰਲੀ ਨੇ, right? So it was one of the surprising findings of National Mental Health Survey.
ਇਹਦਾ ਕੋਈ ਕਾਰਨ ਵੀ ਸੀਗਾ ਸਰ? ਕੋਈ ਕਾਰਨ ਵੀ ਨਿਕਲ ਕੇ ਆਇਆ ਕਿ ਇੰਨਾ ਕਿਉਂ, ਮਤਲਬ ਇੰਨਾ ਇਹ, ਅ, ਜਦੋਂ ਓਲਡ ਏਜ ਹੋ ਜਾਂਦੀ ਹੈ ਤਾਂ ਇਹ ਡਿਪਰੈਸ ਕਿਉਂ?
ਦੇਖੋ, ਅਹ, ਉਸ ਸਰਵੇ ਦੇ ਵਿੱਚ ਤਾਂ ਕੋਈ ਇਦਾਂ ਦਾ ਅਹ, ਮਤਲਬ ਫਾਈਂਡਿੰਗ ਨਹੀਂ ਸੀਗੀ, ਕਿਉਂਕਿ ਇਹ ਚੀਜ਼ਾਂ ਦੇਖੀਆਂ ਨਹੀਂ ਗਈਆਂ ਸੀ ਕਿ ਕਿਉਂ ਹੋਏਗਾ। ਉਹ ਸਿਰਫ ਪ੍ਰੈਵਲੈਂਸ ਸਰਵੇ ਸੀਗਾ। ਲੇਕਿਨ ਇਹਦੇ ਕੁਝ ਕਾਰਨ ਹੋ ਸਕਦੇ ਨੇ ਜੋ ਐਕਸਪਰਟਸ ਸੋਚਦੇ ਨੇ ਕਿ ਇੱਕ ਤਾਂ ਐਲਡਰਲੀ ਏਜ ਦੇ ਵਿੱਚ ਸਾਨੂੰ ਮੈਡੀਕਲ ਪ੍ਰੋਬਲਮਸ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਠੀਕ ਹੈ? ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ ਜਾਂ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਨੇ, ਰਾਈਟ? ਉਹਦੇ ਕਰਕੇ ਫਾਈਨੈਂਸ਼ੀਅਲ ਬਰਡਨ ਵੀ ਆਉਂਦਾ ਹੈ, ਉਹਨਾਂ ਦੀ ਕੁਆਲਿਟੀ ਆਫ ਲਾਈਫ ਇਫੈਕਟ ਹੁੰਦੀ ਹੈ, ਆਰਥੋਪੈਡਿਕ ਪ੍ਰੋਬਲਮਸ ਵੀ ਆਉਂਦੀਆਂ ਨੇ, ਹਾਰਟ ਦੀਆਂ ਪ੍ਰੋਬਲਮਸ ਹੋ ਜਾਂਦੀਆਂ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਕਰਕੇ depression ਵੱਧ ਜਾਂਦਾ ਹੈ। ਸੈਕੰਡਲੀ, ਪੰਜਾਬ ਦੇ ਵਿੱਚ ਬਹੁਤ ਜਗ੍ਹਾ ਤੇ ਇਹ ਵੀ ਹੋ ਰਿਹਾ ਹੈ, ਜੋ ਸਾਡੇ ਕੋਲੇ ਓਪੀਡੀ ਦੇ ਵਿੱਚ ਵੀ ਡਾਟਾ ਨਿਕਲ ਕੇ ਆਉਂਦਾ ਹੈ। ਮੇਰੇ ਕੋਲੇ ਜਿਵੇਂ ਪੇਸ਼ੈਂਟਸ ਆਉਂਦੇ ਨੇ, ਐਲਡਰਲੀ ਨੇ, ਜੇ ਜੋ ਮਿਡਲ ਏਜ ਕ੍ਰਾਸ ਕਰ ਚੁੱਕੇ ਨੇ। ਬਹੁਤ ਇਦਾਂ ਦੇ ਆਉਂਦੇ ਨੇ ਜਿਨ੍ਹਾਂ ਦੇ ਜੋ ਇੱਥੇ ਇਕੱਲੇ ਰਹਿ ਰਹੇ ਨੇ, ਹਸਬੈਂਡ ਵਾਈਫ ਇਕੱਲੇ ਨੇ, ਜਾਂ ਜਦੋਂ ਸਪਾਊਸ ਵੀ ਠੀਕ ਨਹੀਂ ਹੈਗਾ ਜਾਂ ਡੈਥ ਹੋ ਗਈ ਹੈ, ਤਾਂ ਉਹ ਇਨਸਾਨ ਇਕੱਲਾ ਰਹਿ ਗਿਆ ਕਿਉਂਕਿ ਬੱਚੇ ਇੰਡੀਆ ਤੋਂ ਬਾਹਰ ਚਲੇ ਗਏ ਨੇ। ਸੋ ਇੱਕ ਇਹ ਬੜਾ ਫਿਨੋਮੀਨਾ ਕਾਮਨ ਜੋ ਮੈਨੂੰ ਦਿਖ ਰਿਹਾ ਕਿ ਕਿਉਂਕਿ ਬੱਚੇ ਬਹੁਤ ਮਾਤਰਾ ਦੇ ਵਿੱਚ ਬਾਹਰ ਜਾ ਰਹੇ ਨੇ, ਉਹਦੇ ਕਰਕੇ ਵੀ depression ਕਾਮਨ ਹੋ ਸਕਦਾ ਹੈ। ਤੇ ਇਹੀ ਇੱਕ ਦੋ ਰੀਜ਼ਨਸ ਨੇ। ਬਾਕੀ ਫਾਈਨੈਂਸ਼ੀਅਲ ਸਟ੍ਰੈਸ ਹੁੰਦਾ ਹੈ, ਰਾਈਟ, ਏਜ ਦੇ ਨਾਲ ਮੈਡੀਕਲ ਡਿਸਆਰਡਰਸ ਕਰਕੇ ਵੀ ਹੁੰਦਾ ਹੈ। These can be a few reasons.
sir, ਸਭ ਤੋਂ ਛੋਟੀ ਉਮਰ ਦਾ ਵੀ ਤੁਹਾਡੇ ਕੋਲ ਕੋਈ ਡਿਪਰੈਸ ਦਾ, ਜੋ depression ਦਾ ਸ਼ਿਕਾਰ ਹੋਇਆ ਹੋਵੇ, ਇਸ ਤਰੀਕੇ ਦਾ ਕੋਈ ਪੇਸ਼ੈਂਟ ਆਇਆ ਹੋਵੇ?
ਹਾਂਜੀ, ਬਿਲਕੁਲ। ਸਾਡੇ ਕੋਲ ਈਵਨ ਦਸ ਗਿਆਰਾਂ ਸਾਲ ਦੇ ਬੱਚੇ ਵੀ ਕੁਝ ਦੇਖੇ ਨੇ ਮੈਂ, ਜਿਨ੍ਹਾਂ ਦੇ ਵਿੱਚ depression ਦੇ ਲੱਛਣ ਹੁੰਦੇ ਨੇ। ਕਈ ਵਾਰੀ ਦੇਖਿਆ ਵੀ ਕੋਈ ਕਾਰਨ ਵੀ ਨਹੀਂ ਹੁੰਦਾ, ਐਂਡੋਜੀਨਸ depression ਹੈ, ਜਿਵੇਂ ਮੈਕਸਿਮਮ ਕੇਸਿਸ ਦੇ ਵਿੱਚ ਹੁੰਦਾ। ਜਾਂ ਕਈ ਵਾਰੀ ਇਹ ਵੀ ਦੇਖਿਆ ਗਿਆ ਕਿ ਕੁਝ ਫੈਮਿਲੀ ਐਟਮੋਸਫੀਅਰ ਦੇ ਵਿੱਚ ਪ੍ਰੋਬਲਮ ਹੈ, you know family atmosphere ਇਸ ਤਰ੍ਹਾਂ ਦਾ ਹੈ, ਪੇਰੈਂਟਸ ਦੇ ਡੋਮੈਸਟਿਕ ਵਾਇਲੈਂਸ ਹੈ, ਪੇਰੈਂਟਸ ਦੇ ਆਪਸ ਨਹੀਂ ਬਣ ਰਹੀ ਜਾਂ ਪੇਰੈਂਟਸ ਸੈਪਰੇਟਡ ਨੇ। These can be reasons. ਅੱਜ ਕੱਲ੍ਹ ਐਕੈਡੈਮਿਕ ਪ੍ਰੈਸ਼ਰ ਵੀ ਬਹੁਤ ਹੈ ਬੱਚਿਆਂ ਦੇ ਉੱਪਰ।
ਤੁਸੀਂ ਜ਼ਿਕਰ ਕੀਤਾ ਕਿ ਕਈ ਵਾਰ ਕੋਈ ਕਾਰਨ ਹੀ ਨਹੀਂ ਹੁੰਦਾ, ਉਸ ਦਾ ਵੀ depression ਹੈ। ਇਸ ਦਾ ਕੀ ਕਾਰਨ ਹੈ ਜੀ? ਕੋਈ ਖਾਣ ਪੀਣ ਦਾ ਕੋਈ ਕਾਰਨ ਹੈ? ਕੋਈ ਖਾਣ ਪੀਣ ਦਾ ਕੋਈ ਕਹਿੰਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਨੇ ਜਾਂ ਇਸ ਤਰੀਕੇ ਦੀਆਂ ਚੀਜ਼ਾਂ ਦਾ ਜਿਹੜਾ ਸਾਹਮਣਾ ਵੀ ਕਰਨਾ ਪੈਂਦਾ। ਇੱਕ ਹੀ ਨਿਕਲ ਕੇ ਕਾਰਨ ਆਇਆ ਹੈਗਾ ਕਿ ਇਹ ਜਦੋਂ ਕਿਸੇ ਚੀਜ਼ ਦੀ ਟੈਨਸ਼ਨ ਹੀ ਨਹੀਂ, ਉਸ ਚੀਜ਼ ਦਾ depression ਕਿਉਂ?
ਦੇਖੋ, ਇੱਕ ਬਹੁਤ ਵੱਡੀ ਮਿਸਕਨਸੈਪਸ਼ਨ ਜੋ ਸਮਾਜ ਦੇ ਵਿੱਚ ਹੈ ਨਾ, ਮੈਂ ਤੁਹਾਡੇ ਥਰੂ ਉਸ ਨੂੰ ਖਤਮ ਕਰਨਾ ਚਾਹਾਂਗਾ ਅੱਜ, ਕਿ ਲੋਕਾਂ ਨੂੰ ਇਹ ਲੱਗਦਾ ਕਿ depression ਉਦੋਂ ਹੀ ਹੁੰਦੀ ਹੈ ਜਦੋਂ ਸਾਡੇ ਪਰਿਵਾਰ 'ਚ ਕੋਈ ਪ੍ਰੋਬਲਮ ਹੋਵੇ, ਜਦੋਂ ਸਾਨੂੰ ਕੋਈ ਸਟ੍ਰੈਸ ਹੋਵੇ, ਜਦੋਂ ਕੋਈ ਜੌਬ 'ਚ ਪ੍ਰੋਬਲਮ ਹੋਵੇ ਜਾਂ ਫਾਈਨੈਂਸ਼ੀਅਲ ਪ੍ਰੋਬਲਮ ਹੋਵੇ। ਤਾਂ this is wrong. ਇੱਦਾਂ ਨਹੀਂ ਹੈਗਾ। Depression is an endogenous disorder. ਜਿਵੇਂ ਆਪਾਂ ਕਹਿੰਦੇ ਹਾਂ ਕਿ ਇੱਕ ਬਾਡੀ ਦੇ ਵਿੱਚ ਕੁਝ ਚੇਂਜਸ ਆਏ ਜਿਹਦੇ ਕਰਕੇ ਸ਼ੂਗਰ ਹੋ ਗਈ, ਕੁਝ ਚੇਂਜਸ ਆਏ ਜਿਹਦੇ ਕਰਕੇ ਬੀਪੀ ਹੋ ਗਿਆ, ਉਸੇ ਤਰ੍ਹਾਂ depression ਦਾ ਜੋ ਕਾਰਨ ਹੁੰਦਾ ਉਹ ਐਂਡੋਜੀਨਸ depression ਹੈ। ਉਹ ਹੁੰਦਾ ਬਾਡੀ ਦੇ ਵਿੱਚ ਸਾਡੇ ਕੈਮੀਕਲ ਡਿਸਟਰਬੈਂਸਿਸ ਹੁੰਦੀਆਂ, ਹਾਰਮੋਨਸ ਕਰਕੇ ਵੀ ਹੋ ਜਾਂਦਾ, ਥਾਇਰਾਇਡ ਕਰਕੇ, ਬਟ ਮੇਨਲੀ ਕੈਮੀਕਲ ਡਿਸਟਰਬੈਂਸ ਹੁੰਦੀ ਹੈ, ਜਿਵੇਂ ਸੀਰੋਟੋਨਿਨ, ਨੋਰਐਪੀਨੇਫਰਿਨ, ਡੋਪਾਮਿਨ ਨਾਮ ਦੇ ਕੈਮੀਕਲ ਹੁੰਦੇ ਆ ਜਿਹੜੇ ਘੱਟ ਹੋ ਜਾਂਦੇ ਆ। ਸੋ ਇਸੇ ਲਈ ਜੋ ਮੈਂ ਪਹਿਲਾਂ ਇੱਕ ਕਮੈਂਟ ਕੀਤਾ ਸੀ ਕਿ ਇਹਦਾ ਟਰੀਟਮੈਂਟ ਪੋਸੀਬਲ ਹੈ। ਬਹੁਤ ਵਾਰੀ ਲੋਕਾਂ ਨੂੰ ਲੱਗਦਾ ਕਿ depression ਠੀਕ ਹੀ ਨਹੀਂ ਹੋ ਸਕਦੀ, ਇੱਦਾਂ ਨਹੀਂ ਹੈਗਾ। ਬਹੁਤ ਇਫੈਕਟਿਵ ਮੈਡੀਸਿਨਸ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੈਮੀਕਲਸ ਡਿਸਟਰਬੈਂਸ ਹੋ ਜਾਂਦੇ ਆ, ਤਾਂ ਉਹਨਾਂ ਨੂੰ ਕੈਮੀਕਲਸ ਨੂੰ ਠੀਕ ਕਰਨ ਲਈ ਸਾਡੇ ਕੋਲ ਮੈਡੀਸਿਨਸ ਹੈਗੀਆਂ।
ਤੁਸੀਂ ਓਪੀਡੀ ਲਾਉਂਦੇ ਹੋ ਸਰ, ਕਿੰਨੇ ਕੁ ਪੇਸ਼ੈਂਟ ਦੀ ਰੂਟੀਨ ਤੁਹਾਡਾ ਇੰਨੇ ਸਾਲਾਂ ਦੇ ਵਿੱਚ ਵਧਿਆ ਹੈ? ਤੁਸੀਂ ਜੇਕਰ ਛੱਬੀ, ਪੱਚੀ, ਹੁਣ ਛੱਬੀ ਸਟਾਰਟ ਹੋ ਗਿਆ, ਪੱਚੀ, ਚੌਵੀ ਤੇ ਤੇਈ ਦੀ ਗੱਲ ਕਰ ਲਓ, ਤਾਂ ਇਹ ਪਲੱਸ ਹੋ ਰਹੇ ਪੇਸ਼ੈਂਟਸ ਜਾਂ ਮਾਈਨਸ ਹੋ ਰਹੇ?
ਦੇਖੋ, ਜਿੱਥੇ ਤੱਕ ਪੋਪੂਲੇਸ਼ਨ ਦੇ ਵਿੱਚ ਪ੍ਰੈਵਲੈਂਸ ਹੈ, ਠੀਕ ਹੈ, ਉਹ I will say same ਹੈ।
ਲੇਕਿਨ ਫਰਕ ਇਹ ਪੈ ਰਿਹਾ ਕਿ ਇੱਕ ਤਾਂ ਪੋਪੂਲੇਸ਼ਨ ਵੱਧ ਰਹੀ ਹੈ, ਉਹਦੇ ਕਰਕੇ ਨੰਬਰ ਵੱਧ ਰਿਹਾ। ਸੈਕੰਡਲੀ, ਹੁਣ ਅਵੇਅਰਨੈਸ ਬਹੁਤ ਹੋ ਰਹੀ ਹੈ। ਇੱਕ ਇੱਦਾਂ ਦਾ ਟਾਈਮ ਸੀਗਾ ਜਦੋਂ ਮੈਂਟਲ ਇਲਨੈਸ ਬਾਰੇ ਗੱਲ ਹੀ ਨਹੀਂ ਹੁੰਦੀ ਸੀਗੀ, ਠੀਕ ਹੈ, ਮੈਂਟਲ ਇਲਨੈਸ ਤੇ ਬਿਲਕੁਲ ਫੋਕਸ ਨਹੀਂ ਸੀਗਾ। ਲੋਕ ਵੀ ਡਰਦੇ ਸੀਗੇ, ਉਹਨਾਂ ਨੂੰ ਲੱਗਦਾ ਸੀ ਵੀ ਜੇ ਅਸੀਂ ਸਾਈਕੀਆਟ੍ਰਿਸਟ ਕੋਲ ਜਾਵਾਂਗੇ ਤਾਂ ਲੋਕ ਕੀ ਸੋਚਣਗੇ, ਆਸੇ-ਪਾਸੇ ਵਾਲੇ ਲੋਕ ਕੀ ਸੋਚਣਗੇ, ਸਟਿਗਮਾ ਬਹੁਤ ਜ਼ਿਆਦਾ ਸੀਗਾ। ਹੁਣ ਵੀ ਹੈ, ਲੇਕਿਨ ਘੱਟ ਗਿਆ ਹੈਗਾ। ਹੁਣ ਸਾਡੇ ਕੋਲ ਯੰਗ ਪੜ੍ਹੇ ਲਿਖੇ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਇਹ ਪਤਾ ਹੈ ਕਿ ਉਹਨਾਂ ਨੂੰ depression ਹੈ, O C D ਹੈ, ਤੇ ਉਹ ਕਾਉਂਸਲਿੰਗ ਕਰਵਾਉਣ ਵੀ ਆਉਂਦੇ ਨੇ, ਉਹ ਮੈਡੀਸਿਨ ਵਾਸਤੇ ਵੀ ਆਉਂਦੇ ਨੇ। ਸੋ ਸਟਿਗਮਾ ਘੱਟ ਰਿਹਾ ਹੈਗਾ, ਅਵੇਅਰਨੈਸ ਵੱਧ ਰਹੀ ਹੈ ਲੋਕਾਂ ਦੇ ਵਿੱਚ, ਉਹਨਾਂ ਨੂੰ ਪਤਾ ਚੱਲ ਰਿਹਾ ਹੈ ਕਿ ਹੁਣ ਇਹਨਾਂ ਚੀਜ਼ਾਂ ਦਾ ਇਲਾਜ ਹੋ ਜਾਂਦਾ ਹੈ। ਜਿਵੇਂ ਮੀਡੀਆ ਦੇ ਵਿੱਚ ਵੀ ਕਾਫੀ ਆਇਆ ਕੁਝ ਪਿੱਛੇ ਸੈਲੀਬ੍ਰਿਟੀਜ਼ ਨੇ ਵੀ ਕੁਝ ਕਾਫੀ ਕਮੈਂਟਸ ਦਿੱਤੇ ਹੈ, they have openly come out with their depression. ਪਹਿਲਾਂ ਲੋਕੀ ਛੁਪਾਉਂਦੇ ਸੀਗੇ, ਹੁਣ ਉਹ ਚੀਜ਼ ਬੜੀ ਘਟੀ ਹੈ। There are some famous celebrities ਜਿਨ੍ਹਾਂ ਨੇ ਓਪਨਲੀ ਇਹ ਕਿਹਾ ਕਿ they were suffering from depression and they took treatment and they recovered. So ਇਸ ਲਈ ਸਾਡੇ ਕੋਲ ਨੰਬਰ ਵੱਧ ਰਿਹਾ, ਦਿਨੋਂ ਦਿਨ ਵੱਧ ਰਿਹਾ। I am ਸ਼ੋਰ ਅੱਗੇ ਵੀ ਵਧੇਗਾ because
sir, ਮੰਨਦੇ ਹੋ ਕਿ ਕੋਵਿਡ ਇਸ ਦਾ ਕੋਈ ਕਾਰਨ ਰਿਹਾ? ਕਿਉਂਕਿ ਜਦੋਂ ਵੀਹ ਇੱਕੀ ਦੇ ਵਿੱਚ ਕੋਵਿਡ ਹੁੰਦਾ, ਉੱਨੀ ਵੀਹ ਦੇ ਵਿੱਚ, ਤਾਂ ਉਸ ਤੋਂ ਬਾਅਦ depression ਦੇ ਪੇਸ਼ੈਂਟਸ ਵਧੇ ਵਧੇ ਨੇ। ਉਹ depression ਦਾ ਕਿਤੇ ਨਾ ਕਿਤੇ ਇੱਕ ਵੱਡਾ ਕਾਰਨ ਵੀ ਰਿਹਾ।
ਦੇਖੋ, ਐਜ਼ ਸੱਚ ਕੋਵਿਡ ਵਾਇਰਸ ਕਰਕੇ depression ਹੋਈ ਹੋਵੇ, ਉਹਦਾ ਉਹਦੇ ਤੇ ਕੋਈ ਹਜੇ ਡਾਟਾ ਨਹੀਂ ਹੈ ਲੌਂਗ ਟਰਮ ਦੇ ਵਿੱਚ। ਉਸ ਵੇਲੇ ਸਾਡੇ ਕੋਲੇ ਕੁਝ ਪੇਸ਼ੈਂਟਸ ਵਧੇ ਸੀਗੇ, ਜਿਵੇਂ ਕੋਵਿਡ ਕਰਕੇ ਜਿਨ੍ਹਾਂ ਨੂੰ ਵਹਿਮ ਦੀ ਪ੍ਰੋਬਲਮ ਹੋ ਗਈ ਸੀ, O C D ਦੀ, ਵਾਰੀ-ਵਾਰੀ ਹੱਥ ਧੋਣ ਦੀ, ਬਟ ਉਦੋਂ ਕਿਹਾ ਵੀ ਜਾਂਦਾ ਸੀ ਕਿ ਇਹ ਕੀਤਾ ਜਾਵੇ। ਲੇਕਿਨ ਕੁਝ ਕੇਸਿਸ ਮੈਂ ਇਸ ਤਰ੍ਹਾਂ ਦੇ ਦੇਖੇ ਜੋ ਮੇਰੇ ਕੋਲ ਅੱਜ ਵੀ ਆ ਰਹੇ ਹੈ ਪੇਸ਼ੈਂਟਸ, ਜਿਨ੍ਹਾਂ ਨੂੰ ਉਸ ਵੇਲੇ ਕੁਝ ਫਾਈਨੈਂਸ਼ੀਅਲ ਲਾਸ ਹੋਇਆ, ਰਾਈਟ, ਜਾਂ ਫੈਮਿਲੀ ਦੇ ਵਿੱਚ ਮਿਸਹੈਪਸ ਹੋਏ। ਵੀ ਆਲ ਨੋ, ਕੋਵਿਡ ਕਰਕੇ ਫੈਮਿਲੀਜ਼ ਦੇ ਵਿੱਚ ਇੱਦਾਂ ਦੇ ਵੀ ਕੇਸਿਸ ਰਹੇ ਵੀ ਦਸ ਮੈਂਬਰਸ ਚੋਂ ਪੰਜ ਮੈਂਬਰਸ ਦੀ ਡੈਥ ਹੋ ਗਈ, ਤਾਂ ਉਹਦੇ ਕਰਕੇ ਉਸ ਵੇਲੇ ਇੰਨੇ ਇੰਨਾ ਸਟ੍ਰੈਸ ਹੋਇਆ ਕਿ ਉਦੋਂ depression ਹੋਈ ਤੇ ਹੁਣ ਵੀ ਉਹਨਾਂ ਨੂੰ ਪ੍ਰੋਬਲਮ ਚੱਲ ਰਹੀ ਹੈ, ਟਰੀਟਮੈਂਟ ਲੈ ਰਹੇ ਨੇ। So there have been cases ਜਦੋਂ ਕੋਵਿਡ
ਕਮੀ ਕਮੀ ਕੀ ਦੇਖਦੇ ਹੋ ਸਰ? ਕਿਉਂਕਿ ਜਦੋਂ ਇੱਕ ਓਲਡ ਏਜ ਦਾ ਤਾਂ ਤੁਸੀਂ ਦੱਸਿਆ ਕਿ ਬੱਚਾ ਬਾਹਰ ਚਲਾ ਜਾਣਾ ਜਾਂ ਇਸ ਤਰੀਕੇ ਦੀ ਤਕਲੀਫ ਹੁੰਦੀ ਹੈ, ਪਰ ਜਦੋਂ ਛੋਟੇ ਬੱਚੇ ਵੀ ਡਿਪਰੈਸ ਹੋਣ ਲੱਗ ਜਾਣ ਤਾਂ ਉਹਨਾਂ ਦੇ ਵਿੱਚ ਕੀ ਤਣਾਅ ਦੇਖਿਆ ਗਿਆ ਹੈ ਜਾਂ ਉਸ ਦੀ ਕੀ ਕਨਕਲੂਜਨ ਕੱਢਿਆ ਗਿਆ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਸਟੇਬਲ ਕੀਤਾ ਜਾਵੇ? ਕਿਉਂਕਿ ਜਦੋਂ ਉਹ ਅੱਗੇ ਆਉਣ ਵਾਲੀ ਉਮਰ ਦੇ ਵਿੱਚ ਆਉਣਗੇ ਤਾਂ ਉਹ depression ਲੈਵਲ ਵਧੇਗਾ ਉਹਨਾਂ ਦਾ।
ਡੈਫੀਨਿਟਲੀ, ਕੋਈ ਵੀ ਇਲਨੈਸ ਹੈ, depression ਹੈ, ਐਂਗਜ਼ਾਇਟੀ ਡਿਸਆਰਡਰ, ਬੀਪੀ ਹੈ, ਜੇ ਅਰਲੀ ਏਜ ਸ਼ੁਰੂ ਹੋ ਜਾਂਦਾ ਤਾਂ ਉਹਦਾ ਟਰੀਟਮੈਂਟ ਵੀ ਮੁਸ਼ਕਿਲ ਹੁੰਦਾ ਤੇ ਚਾਂਸਸ ਹੁੰਦੇ ਆ ਕਿ ਉਹ ਅੱਗੇ ਕ੍ਰੋਨਿਕ ਵੀ ਬਣੇਗਾ, ਅੱਗੇ ਵਧੇਗਾ ਵੀ। ਟਾਈਮ ਦੇ ਨਾਲ ਕੋਈ ਵੀ ਬਿਮਾਰੀ ਆਪਣੇ ਆਪ ਆਟੋਮੈਟਿਕਲੀ ਘਟਦੀ ਨਹੀਂ, ਵੱਧਦੀ ਹੈ। ਸੋ ਬੱਚਿਆਂ ਦੇ ਵਿੱਚ ਕਾਫੀ ਰੀਜ਼ਨਸ ਹੈ। ਅੱਜ ਕੱਲ੍ਹ ਐਕੈਡੈਮਿਕ ਪ੍ਰੈਸ਼ਰ ਹੈ, ਰਾਈਟ, ਫੈਮਿਲੀ ਐਟਮੋਸਫੀਅਰ ਬੜਾ ਰੋਲ ਪਲੇ ਕਰਦੇ ਹੈ। ਇੱਕ ਹੋਰ ਮੈਂ ਕਹਿਣਾ ਚਾਹਾਂਗਾ ਕਿ ਸੋਸ਼ਲ ਮੀਡੀਆ, ਸੋਸ਼ਲ ਕੰਪੈਰੀਜ਼ਨ ਜਿਹੜਾ ਹੈ, ਉਹ ਇੱਕ ਬਹੁਤ ਵੱਡਾ ਰੀਜ਼ਨ ਬਣ ਰਿਹਾ ਅੱਜ ਕੱਲ੍ਹ ਡਿਸਅਪੋਇੰਟਮੈਂਟ ਦਾ, ਸੈਟੀਸਫੈਕਸ਼ਨ ਡਿਸਸੈਟੀਸਫੈਕਸ਼ਨ ਵਿਦ ਲਾਈਫ ਦਾ। ਅਸੀਂ ਸੋਸ਼ਲ ਮੀਡੀਆ, ਫੇਸਬੁੱਕ, ਇੰਸਟਾਗ੍ਰਾਮ ਤੇ ਦੇਖਦੇ ਹਾਂ, ਦੂਸਰਿਆਂ ਦੀਆਂ ਪੋਸਟ ਦੇਖਦੇ ਹਾਂ, ਸਾਨੂੰ ਲੱਗਦਾ ਪੂਰੀ ਦੁਨੀਆ ਖੁਸ਼ ਹੈ, ਅਸੀਂ ਹੀ ਠੀਕ ਨਹੀਂ ਹੈਗੇ। People always post their good things on social media, ਕੋਈ ਵੀ ਆਪਣੀ ਲਾਈਫ ਦੀਆਂ ਪ੍ਰੋਬਲਮਸ ਨਹੀਂ ਪਾਉਂਦਾ। ਸੋ ਇਹ ਬੱਚਿਆਂ ਦੇ ਵਿੱਚ ਇਹ ਵੀ ਬੜਾ ਕਾਮਨ ਆਇਆ, ਜਿਵੇਂ ਸਾਡੇ ਕੋਲੇ ਅਠਾਰਾਂ, ਉੱਨੀ, ਵੀਹ ਸਾਲ ਦੇ ਬੱਚੇ ਆਉਂਦੇ ਆ, ਉਹਨਾਂ ਨੂੰ ਲੱਗਦਾ ਕਿ ਬਾਕੀ ਲੋਕ ਸਾਡੇ ਤੋਂ ਬਹੁਤ ਅੱਗੇ ਨਿਕਲ ਗਏ, ਅਸੀਂ ਪਿੱਛੇ ਹਾਂ, ਜਿਹਦੇ ਕਰਕੇ ਉਹ ਬੜਾ ਡਿਪਰੈਸ ਫੀਲ ਕਰਦੇ ਨੇ। When we ask them ਕਿ ਬਾਕੀਆਂ ਬਾਰੇ ਕਿਵੇਂ ਪਤਾ ਚੱਲਿਆ, ਉਹ ਫੇਸਬੁੱਕ ਤੇ ਬੜੀਆਂ ਪੋਸਟ ਪਾਉਂਦੇ ਨੇ ਜੀ, ਇੰਸਟਾਗ੍ਰਾਮ ਤੇ ਪੋਸਟ ਪਾਉਂਦੇ ਨੇ।
ਉਹ ਵੀ ਇੱਕ ਟੈਨਸ਼ਨ ਹੈ ਕਿ ਕੋਈ ਫੇਸਬੁੱਕ ਤੇ ਪਾ ਰਿਹਾ,
ਹਾਂ ਹਾਂ ਉਹ ਪਾ ਰਹੇ ਨੇ। ਉਹਨਾਂ ਨੂੰ ਦੇਖੋ, ਉੱਥੇ ਆਪਾਂ ਨੂੰ ਉਹਨਾਂ ਦੀ ਲਾਈਫ ਦਾ ਸਿਰਫ ਇੱਕ ਪੁਆਇੰਟ ਪਤਾ ਹੈ, ਰਾਈਟ? We don't ਨੋ ਕਿ ਉਹਨਾਂ ਦੀ ਲਾਈਫ 'ਚ ਬਾਕੀ ਕੀ ਚੱਲ ਰਿਹਾ।
ਰੀਲ ਤੇ ਰੀਅਲ 'ਚ ਫਰਕ ਹੈ।
ਹਾਂ, ਸੋ ਇੱਕ ਸੋਸ਼ਲ ਮੀਡੀਆ ਸੋਸ਼ਲ ਕੰਪੈਰੀਜ਼ਨ ਹੈ ਜਿਹੜਾ, ਆਪਣੀ ਲਾਈਫ ਨੂੰ ਦੂਜਿਆਂ ਨਾਲ ਕੰਪੇਅਰ ਕਰਨਾ ਕਿ ਉਹਦੇ ਇੰਨੇ ਮਾਰਕਸ ਆ ਗਏ, ਮੇਰੇ ਘੱਟ ਰਹਿ ਗਏ। ਐਂਡ ਪੇਰੈਂਟਸ ਵੀ ਕਰਦੇ ਨੇ, ਆਪਣੇ ਇੱਕ ਬੱਚੇ ਨੂੰ ਦੂਸਰੇ ਬੱਚੇ ਨਾਲ ਕੰਪੇਅਰ ਕਰਦੇ ਨੇ। ਨਾ ਕਰੋ ਪਲੀਜ਼, ਠੀਕ ਹੈ।
ਬੜੇ ਸਾਰੇ ਲੋਕ ਇਹ ਕਹਿੰਦੇ ਨੇ ਸਰ ਕਿ ਜੋ ਪੀਣ ਵਾਲਾ ਹੈ ਜਾਂ ਖਾਣ ਪੀਣ ਵਾਲਾ ਜਾਂ ਨਸ਼ਾ ਕਰਨ ਵਾਲਾ, ਉਹ ਇਹ ਤਰਕ ਦਿੰਦਾ ਕਿ ਜਦੋਂ ਮੈਂ ਨਸ਼ਾ ਕਰਦਾ ਤਾਂ ਮੇਰਾ depression ਦੂਰ ਹੋ ਜਾਂਦਾ, ਮੇਰੀ ਟੈਨਸ਼ਨ ਦੂਰ ਹੋ ਜਾਂਦੀ ਹੈ। ਕਿ ਵਾਕਈ ਇਹ ਇਹ ਰੀਜ਼ਨ ਹੈ ਇਹ ਟੈਨਸ਼ਨ ਦੂਰ ਕਰਨ ਦਾ?
ਅ ਦੇਖੋ, ਇਦਾਂ ਦੇ ਬਹੁਤ ਲੋਕ ਨੇ ਜਿਹੜੇ ਜੋ ਨਸ਼ਾ ਸਟਾਰਟ ਕਰਦੇ ਆ, ਤਾਂ ਉਹ ਇਸ ਲਈ ਕਰਦੇ ਆ ਕਿਉਂਕਿ ਉਹਨਾਂ ਨੂੰ ਕੋਈ ਸਟ੍ਰੈਸ ਜਾਂ depression ਹੁੰਦਾ ਹੈ। ਉਹਨਾਂ ਨੂੰ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਫਰੈਂਡਸ ਕਹਿ ਦਿੰਦੇ ਨੇ ਕਿ ਪੈਗ ਲਗਾ ਲਾ ਜਾਂ ਇਹ ਫਲਾਨੀ ਚੀਜ਼ ਲੈ ਲਾ, ਇਹਦੇ ਨਾਲ ਟੈਨਸ਼ਨ ਠੀਕ ਹੋ ਜਾਏਗੀ, ਰਿਲੈਕਸ ਹੋ ਜਾਏਗਾ। ਉਹ ਇੱਕ ਤਰ੍ਹਾਂ ਸੈਲਫ ਮੈਡੀਕੇਟ ਕਰਨ ਦੀ ਕੋਸ਼ਿਸ਼ ਕਰਦੇ ਆ ਆਪਣੇ ਆਪ ਨੂੰ ਵੀ ਸ਼ਾਇਦ ਇਹ ਮੈਡੀਸਿਨ ਹੈ, ਬਟ ਉਹ ਇੱਕ ਵਿਸ਼ੀਅਸ ਸਰਕਲ ਬਣ ਜਾਂਦਾ, ਠੀਕ ਹੈ। ਇੱਕ ਵਾਰੀ ਤੁਸੀਂ ਨਸ਼ਾ ਕਰਨ ਲੱਗ ਜਾਓ ਤਾਂ ਉਹ ਨਸ਼ੇ ਦੀ ਤੋੜ ਇੱਦਾਂ ਲੱਗਦੀ ਹੈ ਕਿ ਉਹਦੇ ਬਿਨਾਂ ਫਿਰ ਤੁਹਾਨੂੰ ਇਹ ਲੱਗਦਾ ਵੀ ਮੈਂ ਇਹਦੇ ਬਿਨਾਂ ਰਹਿ ਹੀ ਨਹੀਂ ਸਕਦਾ, ਡਰ ਲੱਗਦਾ ਵੀ ਨਸ਼ੇ ਦੇ ਬਿਨਾਂ ਰਹਿ ਨਹੀਂ ਪਾਵਾਂਗਾ। ਫਿਰ ਉਸ ਤੋਂ ਬਾਅਦ ਇੱਕ ਸਰਕਲ ਇਹ ਬਣਦਾ ਵੀ ਜਦੋਂ ਵੀ ਬੰਦਾ ਨਸ਼ਾ ਕਰਦਾ, ਕਿਉਂਕਿ ਉਹਨੂੰ ਪਤਾ ਚੱਲ ਜਾਂਦਾ ਮੇਰੀ ਲਾਈਫ ਖਰਾਬ ਹੋ ਰਹੀ ਹੈ ਨਸ਼ੇ ਕਰਕੇ, ਪੈਸੇ ਖਰਾਬ ਹੋ ਰਹੇ ਨੇ, ਸਿਹਤ ਖਰਾਬ ਹੋ ਰਹੀ ਹੈ, ਫਿਜ਼ੀਕਲੀ ਮੈਂਟਲੀ ਮੈਂ ਬਿਲਕੁਲ ਡਾਊਨ ਜਾ ਰਿਹਾ, ਮੇਰੀ ਸਮਾਜ ਦੇ ਵਿੱਚ ਇੱਜ਼ਤ ਖਤਮ ਹੋ ਰਹੀ ਹੈ, ਸਟਿਗਮਾ ਬਹੁਤ ਹੈ, ਰਾਈਟ? ਹੀ ਨੋਜ਼ ਕਿ ਮੇਰਾ ਪਰਿਵਾਰ ਖਰਾਬ ਹੋ ਰਿਹਾ ਹੈ, ਵਾਈਫ ਛੱਡ ਕੇ ਚਲੀ ਜਾਂਦੀ ਹੈ, ਜੇ ਅੱਜ ਮੈਂ ਨਸ਼ਾ ਕਰ ਰਿਹਾ, ਮੈਂ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਕਿਵੇਂ ਰੋਕਾਂਗਾ? ਤਾਂ ਅਲਟੀਮੇਟਲੀ ਕੀ ਹੁੰਦਾ, ਨਸ਼ੇ ਕਰਕੇ ਉਹਨੂੰ ਇਹ ਪਤਾ ਚੱਲ ਜਾਂਦਾ ਵੀ ਮੈਂ ਬਰਬਾਦ ਹੋ ਰਿਹਾ, ਮੇਰਾ ਪਰਿਵਾਰ ਬਰਬਾਦ ਹੋ ਰਿਹਾ। ਉਸ ਤੋਂ ਬਾਅਦ ਉਹ ਨਸ਼ਾ ਹੀ depression ਦਾ ਕਾਰਨ ਬਣ ਜਾਂਦਾ ਹੈ, ਰਾਈਟ? ਤਾਂ ਇਹ ਨਹੀਂ ਹੈਗਾ ਕਿ ਜੇ ਉਹ ਨਸ਼ਾ ਕਰੇਗਾ ਤਾਂ depression ਠੀਕ ਹੋਏਗੀ, ਨਸ਼ਾ ਕਰਨ ਨਾਲ depression ਵਧੇਗੀ ਉਹਦੀ।
ਇਕੱਲਾ depression ਸ਼ਾਂਤ ਰਹਿਣਾ, ਚੁੱਪਚਾਪ ਰਹਿਣਾ, ਸਾਈਡ ਤੇ ਰਹਿਣਾ, ਇਹ depression ਹੈ ਕਿ ਇਸ ਤੋਂ ਇਲਾਵਾ ਵੀ ਹੋਰ ਕੋਈ ਇਹਦੇ ਜਿਹੜੇ ਲੱਛਣ ਨੇ?
ਨਹੀਂ, depression ਦਾ ਜੋ ਮੇਨ ਸਿੰਪਟਮ ਹੈ ਉਹ ਹੈ ਮਨ ਦੀ ਉਦਾਸੀ, ਰਾਈਟ? ਦੇਖੋ, ਸਾਡੇ ਚੋਂ ਬਹੁਤ ਲੋਕ ਨੇ ਜਿਹੜੇ ਰਿਜ਼ਰਵ ਹੁੰਦੇ ਆ, ਸ਼ਾਂਤ ਰਹਿੰਦੇ ਆ, ਇੱਕ ਸਾਈਡ ਤੇ ਰਹਿੰਦੇ ਆ, ਜ਼ਿਆਦਾ ਘੁਲਦੇ ਮਿਲਦੇ ਨਹੀਂ, ਪਰਸਨੈਲਿਟੀ ਇੱਦਾਂ ਦੀ ਹੁੰਦੀ ਹੈ, ਲੇਕਿਨ ਉਹ ਬੰਦੇ ਖੁਸ਼ ਹੁੰਦੇ ਨੇ। ਉਹ ਆਪਣੀ ਜੇ ਇਕੱਲੇ ਰਹਿ ਕੇ ਵੀ ਖੁਸ਼ ਨੇ, that is not depression. Depression ਉਦੋਂ ਹੋਏਗਾ ਜਦੋਂ ਬੰਦੇ ਨੂੰ ਉਦਾਸੀ ਹੈ, ਉਹਦਾ ਮਨ ਨਹੀਂ ਉਦਾਸ, ਉਹਦਾ ਮਨ ਇਕੱਲੇ ਵੀ ਨਹੀਂ ਲੱਗ ਰਿਹਾ, ਜੇ ਉਹ ਆਪਣੇ ਹੌਬੀਜ਼ ਇੰਟਰਸਟ ਜੋ ਉਹ ਕਰਦਾ ਸੀਗਾ ਉਹ ਵੀ ਉਹਨੇ ਕਰਨੇ ਛੱਡਤੇ ਹੈ। ਬੇਸਿਕਲੀ ਉਹਨੂੰ ਪਰਸਨਲ ਡਿਸਟ੍ਰੈਸ ਹੋਏਗਾ, Personal ਉਹਨੂੰ ਲੱਗੇਗਾ ਕਿ ਮੈਂ ਠੀਕ ਨਹੀਂ ਹਾਂ। ਇੱਕ ਬੰਦਾ ਜੇ ਇਹ ਕਹਿੰਦਾ ਵੀ ਮੈਂ ਜੀ ਸ਼ਾਂਤ ਬੈਠਾ, ਮੈਂ ਆਪਣੇ ਘਰ 'ਚ ਇਕੱਲਾ ਰਹਿਣਾ, ਲੇਕਿਨ I am fine, I am happy, I am watching T V, I am reading something, ਮੈਂ ਆਪਣੇ ਜੋ ਆਪਣੀ ਫੇਵਰੇਟ ਚੀਜ਼ਾਂ ਹੈ ਉਹ ਕਰ ਰਿਹਾ and I am happy, we we don't call it depression.
ਇਹ ਵਹਿਮ ਤੁਸੀਂ ਮੰਨਦੇ ਹੋ ਕਿ ਜਦੋਂ ਤੁਸੀਂ ਜ਼ਿਕਰ ਕੀਤਾ ਪਹਿਲਾਂ ਹੱਥ ਧੋਣ ਦਾ ਬਾਰ-ਬਾਰ ਵਹਿਮ ਹੋਣਾ, ਜਾਂ ਕਿਸੇ ਤੇ ਸ਼ੱਕ ਕਰਨ ਦਾ ਵਹਿਮ ਹੋਣਾ, ਜਾਂ ਬਾਰ-ਬਾਰ ਉਸ ਚੀਜ਼ ਨੂੰ ਚੈੱਕ ਕਰਨ ਦਾ ਵਹਿਮ ਹੋਣਾ, ਇਹ ਵੀ ਇੱਕ depression ਦੇ ਵੱਲ ਪੜਾਅ ਹੈ ਚੱਲਣ ਦਾ?
ਨਹੀਂ ਦਮਨ ਜੀ, these are separate disorders. ਜੋ ਬਾਰ ਵਾਰੀ ਵਾਰੀ ਹੱਥ ਧੋਣਾ ਜਾਂ ਕੁਝ ਚੈੱਕ ਕਰੀ ਜਾਣਾ, ਇਹ ਆਬਸੈਸਿਵ ਕੰਪਲਸਿਵ ਡਿਸਆਰਡਰ ਚ ਹੁੰਦਾ। ਆਬਸੈਸ਼ਨ ਹੁੰਦਾ ਇੱਕ ਮੇਰੇ ਮਨ ਦੇ ਵਿੱਚ ਗਲਤ ਵਿਚਾਰ ਆ ਰਿਹਾ, ਆਬਸੈਸ਼ਨ ਆ ਰਹੀ ਹੈ, ਥਾਟਸ ਆ ਰਹੇ ਨੇ ਕਿ ਮੇਰੇ ਹੱਥ ਗੰਦੇ ਨੇ, ਮੈਨੂੰ ਪਤਾ ਹੈ ਕਿ ਸਾਫ਼ ਨੇ, I know it very well, ਮੈਨੂੰ ਪਤਾ ਹੈ ਕਿ ਇਹ ਸਾਫ਼ ਨੇ, ਲੇਕਿਨ ਫਿਰ ਵੀ ਮੈਨੂੰ ਲੱਗਦਾ ਕਿ ਗੰਦੇ ਹੈ ਤੇ ਮੇਰੀ ਮਜਬੂਰੀ ਹੈ ਵੀ ਮੈਨੂੰ ਹੱਥ ਧੋਣੇ ਪੈ ਰਹੇ ਨੇ ਵਾਰੀ ਵਾਰੀ।
ਥਾਟਸ ਆ ਰਹੇ ਨੇ,
ਇਹ ਬੰਦਾ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਘੰਟੇ ਹੱਥ ਧੋਣ ਤੇ ਲਗਾ ਦਿੰਦਾ ਹੈ, ਨਹਾਉਣ ਵੜਦਾ ਇੱਕ ਵਾਰੀ ਇੱਕ ਇੱਕ ਘੰਟਾ ਬਾਹਰ ਨਹੀਂ ਨਿਕਲਦਾ, ਤੇ ਆਬਸੈਸਿਵ ਕੰਪਲਸਿਵ ਡਿਸਆਰਡਰ ਹੈ। ਇਹਦੇ ਵਿੱਚ ਬੰਦੇ ਨੂੰ ਪਤਾ ਹੁੰਦਾ ਹੈ ਕਿ ਮੈਂ ਬਿਮਾਰ ਹਾਂ। ਜੋ ਦੂਸਰੇ ਤਰ੍ਹਾਂ ਦਾ ਸ਼ੱਕ ਹੁੰਦਾ ਹੈ, ਉਹਦੇ ਵਿੱਚ ਜਿਵੇਂ ਕਈ ਵਾਰੀ ਇਹ ਸ਼ੱਕ ਹੋਣਾ ਕਿ ਲੋਕ ਮੈਨੂੰ ਮਾਰਨਾ ਚਾਹੁੰਦੇ ਆ, ਮੇਰੇ ਖਿਲਾਫ ਪਲੈਨਿੰਗ ਕਰ ਰਹੇ ਹੈ, ਜਾਂ ਮੇਰੀ ਵਾਈਫ ਦਾ ਕਰੈਕਟਰ ਠੀਕ ਨਹੀਂ ਹੈ, ਮੇਰੇ ਹਸਬੈਂਡ ਦਾ ਕਰੈਕਟਰ ਠੀਕ ਨਹੀਂ ਹੈ, ਇਹਨਾਂ ਨੂੰ ਡਿਲਿਊਜ਼ਨ ਕਹਿੰਦੇ ਆ। ਇਹ ਵੀ ਇੱਕ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ, ਇਹਦਾ ਵੀ ਇਲਾਜ ਹੋ ਜਾਂਦਾ। ਇਹਦੇ 'ਚ ਕਈ ਵਾਰੀ ਸਾਈਕੋਸਿਸ ਹੋ ਜਾਂਦਾ ਤਾਂ ਆਵਾਜ਼ਾਂ ਵੀ ਸੁਣਨ ਲੱਗ ਜਾਂਦੀਆਂ ਇਨਸਾਨ ਨੂੰ, ਜਿਵੇਂ ਤੁਸੀਂ ਹੈਲੂਸੀਨੇਸ਼ਨਸ ਤੁਸੀਂ ਸੁਣਿਆ ਹੋਵੇਗਾ, ਉਹਨੂੰ ਇਹੋ ਜਿਹੀਆਂ ਆਵਾਜ਼ਾਂ ਸੁਣਦੀਆਂ ਜਿਹੜੀਆਂ ਹੋਰ ਕਿਸੇ ਨੂੰ ਨਹੀਂ ਸੁਣਦੀਆਂ, ਰਾਈਟ? ਆਵਾਜ਼ਾਂ ਥ੍ਰੈਟਨਿੰਗ ਹੋ ਸਕਦੀਆਂ, ਕਮਾਂਡਿੰਗ ਹੋ ਸਕਦੀਆਂ।
ਕਦੀ ਘੰਟੀ ਕਦੀ ਘੰਟੀ ਸੁਣਨਾ, ਕਦੀ ਕਿਸੇ ਇਸੇ ਚੀਜ਼ ਦੀ ਰੂਟੀਨ ਦੀ ਜਿਹੜੀ ਚੀਜ਼ਾਂ।
ਨਹੀਂ, ਉਹ ਉਹ ਕਈ ਵਾਰੀ ਈ ਐਨ ਟੀ ਦੀ ਪ੍ਰੋਬਲਮ ਵੀ ਹੁੰਦੀ ਹੈ, ਜਿਹਦੇ ਕਰਕੇ ਟਿਨਾਈਟਿਸ ਹੋ ਜਾਂਦਾ ਹੈ, ਤਾਂ ਸਾਹ ਸਾਹ ਦੀ ਟੀਨ ਟੀਨ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਉਹ ਮੈਂਟਲ ਇਲਨੈਸ ਨਹੀਂ ਹੁੰਦੀ। ਸੋ ਉਹ ਪੇਸ਼ੈਂਟ ਨੂੰ ਦੇਖ ਕੇ ਪਤਾ ਚੱਲਦਾ। ਸੋ ਇਹ ਸਾਈਕੋਸਿਸ ਦੇ ਸਿੰਪਟਮ ਹੁੰਦੇ ਆ।
ਤੁਸੀਂ ਕਿੰਨੇ ਕੁ ਓਪੀਡੀਜ਼ ਦੇ ਵਿੱਚ ਪੇਸ਼ੈਂਟਸ ਤੁਹਾਡੇ ਕੋਲ ਆ ਰਹੇ ਨੇ ਜੀ ਡੇਲੀ? ਤੁਸੀਂ ਕਿੰਨੇ ਕੁ ਪੇਸ਼ੈਂਟਸ ਨੂੰ ਚੈੱਕ ਕਰ ਰਹੇ ਹੋ?
ਉਹ ਸਾਡੇ ਕੋਲੇ ਡਿਪਾਰਟਮੈਂਟ ਦੇ ਵਿੱਚ ਟੋਟਲ ਇੱਕ ਸੌ ਪੰਜਾਹ ਟੂ ਦੋ ਸੌ ਆ ਜਾਂਦੇ। ਸਰਦੀਆਂ 'ਚ ਥੋੜ੍ਹੀ ਘੱਟ ਜਾਂਦੇ ਆ, ਘਰੋਂ ਨਿਕਲਣਾ ਔਖਾ ਹੋ ਜਾਂਦਾ, but otherwise we have this much O P D, ਜਿਹਦੇ ਵਿੱਚੋਂ ਮੈਜੋਰਿਟੀ ਪੇਸ਼ੈਂਟਸ ਹੈ ਜਿਹੜੇ ਉਹ depression ਤੇ ਐਂਗਜ਼ਾਇਟੀ ਦੇ ਹੁੰਦੇ ਆ, ਉਦਾਸੀ, ਘਬਰਾਹਟ, ਟੈਨਸ਼ਨ, ਸਟ੍ਰੈਸ, ਹੈ ਨਾ। one to two percent I will say ਸਾਈਕੋਸਿਸ ਦੇ ਹੁੰਦੇ ਆ, ਜਿਨ੍ਹਾਂ ਨੂੰ ਸ਼ੱਕ ਵਹਿਮ ਹੁੰਦਾ ਹੈ ਜਾਂ ਆਵਾਜ਼ਾਂ ਸੁਣਦੀਆਂ। ਇੱਕ ਹੋਰ ਬਿਮਾਰੀ ਬਾਈਪੋਲਰ ਡਿਸਆਰਡਰ ਬਹੁਤ ਕਾਮਨ ਹੈ। ਉਹਦੇ ਵਿੱਚ ਬਾਈਪੋਲਰ, ਜਿਵੇਂ ਮੈਂ ਕਿਹਾ, ਦੋ ਪੋਲਸ ਹੁੰਦੇ ਆ। ਇੱਕ ਤਾਂ depression ਵਾਲਾ ਪੋਲ, ਉਦਾਸ ਰਹਿਣਾ, ਚੁੱਪਚਾਪ ਰਹਿਣਾ। ਇੱਕ ਉਸ ਤੋਂ ਬਿਲਕੁਲ ਉਲਟਾ ਹੋ ਜਾਂਦਾ। ਕਈ ਵਾਰੀ ਬੰਦੇ ਜੋ ਆਮ ਤੌਰ ਤੇ ਆਪਾਂ ਕਹਿੰਦੇ ਆ ਤੇਜ਼ੀ ਆ ਜਾਂਦੀ ਹੈ, ਗੁੱਸਾ ਜ਼ਿਆਦਾ ਆਣਾ, ਨੀਂਦ ਬਿਲਕੁਲ ਉੱਡ ਜਾਣਾ, ਜ਼ਿਆਦਾ ਵੱਡੀਆਂ ਵੱਡੀਆਂ ਗੱਲਾਂ ਕਰਨਾ, ਆਪਣੇ ਆਪ ਨੂੰ ਵੱਡਾ ਸਮਝਣਾ, ਕੌਨਫੀਡੈਂਸ ਬੇਵਜ੍ਹਾ ਵੱਧ ਜਾਣਾ, ਰਾਈਟ? ਸੋ ਇੱਕ ਇਹ ਵੀ ਬਿਮਾਰੀ ਹੁੰਦੀ ਹੈ। ਤਾਂ depression ਦੇ ਨਾਲ ਜਦੋਂ ਮੇਨੀਆ, ਇਸ ਨੂੰ ਮੇਨੀਆ ਕਹਿੰਦੇ ਆ, ਜਦੋਂ ਤੇਜ਼ੀ ਆ ਜਾਂਦੀ ਹੈ, ਜਦੋਂ ਇਹ ਹੋ ਜਾਂਦਾ ਤਾਂ we call it bipolar disorder.
ਸੋ ਉਹ ਵੀ ਪੇਸ਼ੈਂਟਸ ਅਸੀਂ ਕਾਫੀ ਦੇਖਦੇ ਹਾਂ।
ਤੁਸੀਂ ਸਰ ਮਾਹੌਲ ਦਾ ਜ਼ਿਕਰ ਕੀਤਾ ਕਿ ਮਾਹੌਲ ਘਰ ਦਾ ਜਿਹੜਾ ਸਹੀ ਹੋਣਾ ਚਾਹੀਦਾ ਜਾਂ ਆਸ-ਪਾਸ ਦਾ ਮਾਹੌਲ ਠੀਕ ਰਹਿੰਦਾ ਤਾਂ ਬੰਦਾ ਠੀਕ ਰਹਿੰਦਾ। ਲੋਕਾਂ ਦੇ ਮਨ ਦੇ ਵਿੱਚ ਧਾਰਨਾ ਹੈ ਕਿ ਸ਼ਹਿਰ ਵਾਲੇ ਲੋਕਾਂ ਦੇ ਵਿੱਚ depression ਜ਼ਿਆਦਾ ਰਹਿੰਦਾ ਕਿਉਂਕਿ ਉਹ ਉਸ ਭੱਜ ਦੌੜ ਦੇ ਵਿੱਚ ਲੱਗੇ ਹੋਏ ਨੇ, ਪਿੰਡਾਂ ਵਾਲਿਆਂ ਦੇ ਵਿੱਚ ਘੱਟ ਰਹਿੰਦਾ। ਪਰ ਕੀ ਤੁਹਾਡੇ ਹੈਗਾ ਕਿ ਰੂਰਲ ਤੇ ਅਰਬਨ ਏਰੀਆ ਦੇ ਵਿੱਚ ਇਸ ਤਰੀਕੇ ਦਾ ਕੋਈ ਡੇਟੇ ਦੇ ਵਿੱਚ ਫਰਕ ਹੈ?
ਦੇਖੋ, ਜੋ ਨੈਸ਼ਨਲ ਮੈਂਟਲ ਹੈਲਥ ਸਰਵੇ ਹੋਇਆ, ਉਹਦੇ ਵਿੱਚ ਇਦਾਂ ਦੀ ਕੋਈ ਵੀ ਫਾਈਂਡਿੰਗ ਨਿਕਲ ਕੇ ਨਹੀਂ ਆਈ, ਰਾਈਟ, ਕਿ ਅਰਬਨ ਦੇ ਵਿੱਚ depression ਜ਼ਿਆਦਾ ਹੈ ਜਾਂ ਰੂਰਲ ਦੇ ਵਿੱਚ। ਇਕੁਅਲ ਆਈ ਹੈ ਅਰਬਨ ਦੇ ਵਿੱਚ ਵੀ, ਰੂਰਲ ਦੇ ਵਿੱਚ ਵੀ। ਲੇਕਿਨ ਇੱਕ ਜੋ ਮੈਂ ਆਬਜ਼ਰਵ ਕੀਤਾ ਹੈ, ਜੋ ਪਰਸਨਲ ਆਬਜ਼ਰਵੇਸ਼ਨ ਕਹਿ ਲਓ ਜਾਂ ਲਿਟਰੇਚਰ ਦੇ ਵਿੱਚ ਕਹਿ ਲਓ, ਇੰਡੀਆ ਦੇ ਵਿੱਚ ਦੇਅਰ ਵਾਜ਼ ਅ ਟਾਈਮ ਜਦੋਂ ਜਿਹੜੀਆਂ ਮਾਨਸਿਕ ਬਿਮਾਰੀਆਂ ਸੀ ਨਾ, ਉਹ ਬੜੀਆਂ ਵਧੀਆ ਹੈਂਡਲ ਹੁੰਦੀਆਂ ਸੀ, ਕਿਉਂਕਿ ਸਾਡਾ ਜੁਆਇੰਟ ਫੈਮਿਲੀ ਸਿਸਟਮ ਬਹੁਤ ਸਟਰੋਂਗ ਸੀ, ਰਾਈਟ? ਘਰ ਦੇ ਵਿੱਚ ਇਕੱਠੇ ਰਹਿੰਦੇ ਸੀਗੇ ਲੋਕ, ਮੇਨਲੀ ਰੂਰਲ ਏਰੀਆਜ਼ ਦੇ ਵਿੱਚ। ਕਿਸੇ ਨੂੰ ਇੱਕ ਜਣੇ ਨੂੰ ਪ੍ਰੋਬਲਮ ਹੋਈ, ਸਾਰੇ ਮਿਲ ਕੇ ਸੰਭਾਲ ਲੈਂਦੇ ਸੀਗੇ। ਤਾਂ ਇਹ ਪਿਛਲੇ ਵੀਹ ਪੱਚੀ ਸਾਲ ਦੇ ਵਿੱਚ ਜਿਹੜਾ ਆਪਣਾ ਜੁਆਇੰਟ ਫੈਮਿਲੀ ਸਿਸਟਮ ਖਤਮ ਹੋ ਰਿਹਾ ਹੈ, ਨਿਊਕਲੀਅਰਾਈਜੇਸ਼ਨ ਹੋ ਰਹੀ ਹੈ, ਸਮਾਲ ਫੈਮਿਲੀਜ਼, ਉਹ ਠੀਕ ਹੈ, ਬਹੁਤ ਜ਼ਿਆਦਾ ਬੱਚੇ ਨਹੀਂ ਹੋਣੇ ਚਾਹੀਦੇ, ਬਟ then ਜੋ ਜਿੰਨੇ ਹੈਗੇ ਨੇ ਉਹ ਵੀ ਨਾਲ ਨਹੀਂ ਰਹਿ ਰਹੇ ਅੱਜ ਕੱਲ੍ਹ, ਇਕੱਠੇ ਨਹੀਂ ਰਹਿ ਰਹੇ, ਠੀਕ ਹੈ, ਕੋਈ ਬਾਹਰ ਜਾ ਰਿਹਾ ਹੈ, ਕੋਈ ਦੂਸਰੇ ਸਿਟੀਜ਼ ਦੇ ਵਿੱਚ ਰਹਿ ਰਿਹਾ ਹੈ। ਸੋ ਮੈਨੂੰ ਲੱਗਦਾ ਇੱਕ ਇਹ ਜਿਹੜਾ ਫੈਕਟਰ ਹੈ, ਜਿਹੜਾ ਸਾਡਾ ਫੈਮਿਲੀ ਸਟਰਕਚਰ ਟੁੱਟ ਰਿਹਾ, ਸੋਸ਼ਲ ਸਪੋਰਟ ਖਤਮ ਹੋ ਰਹੀ ਹੈ, ਚਾਹੇ ਉਹ ਰੂਰਲ ਦੇ ਵਿੱਚ ਹੈ ਚਾਹੇ ਅਰਬਨ ਦੇ ਵਿੱਚ। ਦੇਖੋ, ਅਰਬਨ ਏਰੀਆਜ਼ ਦੇ ਵਿੱਚ ਜਿਹੜੇ ਲੋਕ ਮਾਈਗ੍ਰੇਟ ਹੋ ਕੇ ਆ ਰਹੇ ਨੇ ਰੂਰਲ ਤੋਂ, ਹੈ ਨਾ, ਉਹ ਵੀ ਇਕੱਲੇ ਹੀ ਰਹਿ ਰਹੇ ਨੇ ਮੋਸਟਲੀ ਉਰੇ, ਫੈਮਿਲੀਜ਼ ਪਿੱਛੇ ਛੱਡ ਕੇ ਆ ਰਹੇ ਨੇ, ਰਾਈਟ? ਸੋ ਮੇਰੇ ਹਿਸਾਬ ਨਾਲ ਜਿਹੜਾ ਸੋਸ਼ਲ ਆਈਸੋਲੇਸ਼ਨ ਹੈ ਜਾਂ ਸੋਸ਼ਲ ਸਪੋਰਟ ਦੀ ਕਮੀ ਹੈ, this is a big factor, this is a big factor.
ਤੁਸੀਂ ਕਿਵੇਂ ਦੇਖ ਰਹੇ ਹੋ ਸਰ ਕਿ ਜਿਹੜੇ ਲੋਕ ਡਿਪਰੈਸਡ ਹੁੰਦੇ ਨੇ ਉਹਨਾਂ ਦੇ ਹੱਲ ਕੀ ਹੈ? ਜੇਕਰ ਉਹ ਡਾਕਟਰ ਕੋਲ ਨਹੀਂ ਆਉਂਦੇ ਜਾਂ ਡਾਕਟਰ ਤੋਂ ਇਲਾਵਾ ਵੀ ਕੋਈ ਹੱਲ ਹੈ ਉਹਨਾਂ ਕੋਲ ਕਿ ਘਰ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਬਣਾ ਸਕੀਏ ਜਾਂ ਕਿਸ ਨੂੰ ਫੋਲੋ ਕਰ ਸਕਣ?
ਨਹੀਂ ਦਮਨ ਜੀ, ਇੱਕ ਮੈਂ ਬਹੁਤ ਹੀ ਸਿੰਸੀਅਰਲੀ ਰਿਕੁਐਸਟ ਕਰਨਾ ਚਾਹੂੰਗਾ ਸਾਰਿਆਂ ਨੂੰ, depression ਦੇ ਸਿੰਪਟਮਸ ਤੁਹਾਨੂੰ ਪਤਾ ਨੇ। If you think ਤੁਹਾਨੂੰ depression ਹੈ ਤਾਂ ਪਲੀਜ਼ ਉਹਨੂੰ ਆਪਣੇ ਆਪ ਟਰੀਟ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੋ ਸੁਸਾਈਡ ਹੈ ਨਾ, ਉਹ ਇੱਕ ਪ੍ਰੀਵੈਂਟੇਬਲ ਕਾਜ਼ ਆਫ ਡੈਥ ਹੈ। ਸੁਸਾਈਡ depression ਕਰਕੇ ਹੀ ਹੁੰਦਾ। ਜੇ ਤੁਸੀਂ depression ਦਾ ਟਰੀਟਮੈਂਟ ਲੈ ਲਓਗੇ ਤਾਂ ਉਸ ਸਟੇਜ ਤੇ ਨਹੀਂ ਪਹੁੰਚੋਗੇ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਸੌ ਬੰਦੇ ਆ ਜੇ ਮੰਨ ਲਓ, ਉਹ ਆਪਣੀ depression ਨੂੰ ਘਰੇ ਟਰੀਟ ਕਰਨ ਦੀ ਕੋਸ਼ਿਸ਼ ਕਰਨ, ਉਹਨਾਂ ਚੋਂ ਇੱਕ ਵੀ ਉਸ ਸਟੇਜ ਤੇ ਪਹੁੰਚੇ, right? So it is not it is not possible ਕਿ ਇਹਨੂੰ ਆਪਣੇ ਆਪ ਟਰੀਟ ਠੀਕ ਕਰ ਲਿੱਤਾ ਜਾਵੇ। ਸਭ ਲੋਕ ਕਰਦੇ ਨੇ, they try to change their atmosphere, ਆਪਣੇ ਸਰਕਮਸਟੈਂਸਿਸ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਨੇ। ਜੇ ਉਹਦੇ ਨਾਲ ਤੁਹਾਨੂੰ ਹੈਲਪ ਮਿਲਦੀ ਹੈ, fine, but otherwise if you think ਤੁਹਾਨੂੰ depression ਹੈ ਤਾਂ ਪਲੀਜ਼ ਸੀਕ ਪ੍ਰੋਫੈਸ਼ਨਲ ਹੈਲਪ, ਠੀਕ ਹੈ? ਕੁਝ ਚੀਜ਼ਾਂ ਨੇ ਜਿਹੜੀਆਂ ਪ੍ਰੋਫੈਸ਼ਨਲਸ ਤੇ ਛੱਡ ਦੇਣੀਆਂ ਚਾਹੀਦੀਆਂ, ਉਹਦੇ 'ਚ ਆਪਣੇ ਆਪ ਰਿਸਕ ਨਹੀਂ ਲੈਣਾ ਚਾਹੀਦਾ।
ਕੈਮਰਾ ਪਰਸਨ ਅਜੇ ਕੁਮਾਰ ਦੇ ਨਾਲ ਦਰਪ੍ਰੀਤ ਸਿੰਘ, PTC News, patiala.